ਇਹਨਾਂ ਦੇ ਅੰਦਰ ਇੱਕ ਇੱਕ ਔਗਣ ਹੈ। ਤੇ ਭਲਿਆ, ਆਪਣੇ ਇੱਕ ਔਗਣ ਕਰਕੇ ਉਹਨਾਂ ਜਾਨਵਰਾਂ ਦਾ ਕੀ ਬਣਿਆ, ਤੂੰ ਆਪਣੀ ਅੱਖੀਂ ਵੇਖ। ਮ੍ਰਿਗ ਸੁਣਨ ਕਰਕੇ ਮਰਿਆ, ਮੱਛੀ ਖਾਣ ਕਰਕੇ ਮਰੀ, ਭੋਰਾ ਸੁੰਘਣ ਕਰਕੇ ਮਰਿਆ, ਪਤੰਗਾ ਵੇਖਣ ਕਰਕੇ ਮਰਿਆ, ਹਾਥੀ ਕਾਮੀ ਬਿਰਤੀ ਕਰਕੇ ਮਰਿਆ। ਹਾਥੀ ਸੁੰਘਣ ਦੇ ਕਰਕੇ ਨਹੀਂ ਸ਼ਿਕਾਰ ਹੋਏਗਾ, ਮੱਛੀ ਸੁਣਨ ਦੇ ਕਰਕੇ ਸ਼ਿਕਾਰ ਨਹੀਂ ਹੋਏਗੀ, ਭੋਰਾ ਦੇਖਣ ਦੇ ਚੱਕਰ 'ਚ ਸ਼ਿਕਾਰ ਨਹੀਂ ਬਣੇਗਾ, ਪਤੰਗਾ ਸੁੰਘਣ ਦੇ ਚੱਕਰ 'ਚ ਸ਼ਿਕਾਰ ਨਹੀਂ ਬਣੇਗਾ। ਇੱਕ ਇੱਕ ਔਗਣ ਹੈ, ਇੱਕ ਇੱਕ ਔਗਣ। ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ, ਏਕ ਦੋਖ ਵਿਨਾਸ਼। ਇੱਕ ਔਗਣ, ਪੰਚ ਦੋਖ ਅਸਾਰ।